ਮਨੁੱਖ ਨੂੰ ਜਿਹੜਾ ਮਨੁੱਖ ਕਹਿੰਦੇ ਨੇ, ਮਨੁੱਖ ਕਹਿੰਦੇ ਨੇ, ਮਨ ਕਰਕੇ ਕਹਿੰਦੇ ਨੇ। ਮਨ ਤੋਂ ਜੋ ਥੱਲੇ ਦੀ ਦੁਨੀਆ ਹੈ, ਉਹ ਪਸ਼ੂ ਹੈ। ਮਨ ਤੋਂ ਜੋ ਉੱਪਰ ਉੱਠ ਜਾਂਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਈਸ਼ਵਰ ਦਾ ਰੂਪ ਕਹਿੰਦੇ ਨੇ। ਮਨੁੱਖ ਵਿਚਕਾਰ ਹੈ, ਪਸ਼ੂ ਪਛੜਿਆ ਹੋਇਆ ਹੈ। ਪਸ਼ੂ ਦਾ ਮਤਲਬ ਹੀ ਹੈ ਜੋ ਪਿੱਛੇ ਹੈ, ਸੰਤ ਜੋ ਸਿਖਰ ਤੇ, ਚੋਟੀ ਤੇ। ਹੁਣ ਧਿਆਨ ਨਾਲ ਸੁਣਨਾ, ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਸੰਤ ਆਨੰਦ ਦੇ ਚ ਜੀਵਦਾ ਹੈ। ਦੁਖੀ ਕੇਵਲ ਮਨੁੱਖ, ਪਰੇਸ਼ਾਨ ਬੇਚੈਨ ਕੇਵਲ ਮਨੁੱਖ। ਕੋਈ ਚਿੰਤਾਤੁਰ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਮਨੁੱਖ ਹੈ, ਪਰੇਸ਼ਾਨ ਹੈ ਮਨੁੱਖ ਹੈ, ਸਮੱਸਿਆਵਾਂ ਦੇ ਚ ਜੀ ਰਿਹਾ ਹੈ ਮਨੁੱਖ ਹੈ, ਸਮਾਧੀ ਦੇ ਚ ਜੀ ਰਿਹਾ ਹੈ ਸੰਤ ਹੈ। ਕੋਈ ਸਮਾਜਿਕ ਸਮੱਸਿਆ ਨਹੀਂ, ਪਸ਼ੂ ਦੀ ਕੋਈ ਰਾਜਨੀਤਿਕ ਸਮੱਸਿਆ ਨਹੀਂ, ਪਸ਼ੂ ਸੁੱਖ ਦੇ ਚ ਜੀ ਰਹੇ ਨੇ।